ਦਾ ਸਤਿਕਾਰ, ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਜ਼ਾਦੀ ਦਿਹਾੜੇ ਦੀ ਗੱਲ ਕਰ ਰਹੇ ਹਾਂ ਕਿ ਗੋਰਿਆਂ ਨੇ ਦੋ ਸੌ ਸਾਲ ਰਾਜ ਕਰਨ ਤੋਂ ਬਾਅਦ ਜਦੋਂ ਇੰਡੀਆ ਨੂੰ ਆਜ਼ਾਦੀ ਦੇਣ ਦਾ ਫੈਸਲਾ ਕਰ ਲਿਆ, ਤਾਂ ਉਦੋਂ ਹਾਲਾਤ ਇੰਨੇ ਦਹਿਸ਼ਤ ਵਾਲੇ ਬਣੇ ਹੋਏ ਸੀ ਕਿ ਗੋਰੇ ਘਰੋਂ ਬਾਹਰ ਨਹੀਂ ਸੀ ਨਿਕਲਦੇ। ਗੋਰਿਆਂ ਦੀਆਂ ਘਰਵਾਲੀਆਂ, ਪਰਿਵਾਰ ਅੰਦਰ ਕੁੰਡੀਆਂ ਲਾ ਕੇ ਰਹਿਣ ਲੱਗੇ ਸੀ। ਤਾਂ ਪੰਜਾਬ ਦਾ ਵਾਇਸਰਾਏ ਲੰਡਨ ਸਰਕਾਰ ਨੂੰ ਇੱਕ ਟੈਲੀਗ੍ਰਾਮ ਭੇਜ ਰਿਹਾ ਕਿ ਹਾਲਾਤ ਬਹੁਤ ਨਾਜ਼ੁਕ ਆ, ਦਹਿਸ਼ਤ ਵਾਲੇ ਆ ਤੇ ਛਾਉਣੀਆਂ ਆਪਦੀਆਂ ਪੱਟ ਲਓ ਇੱਥੋਂ। ਤਾਂ ਬਾਬੂ ਰਜਬ ਅਲੀ ਨੇ ਉਸ ਤਾਰ ਨੂੰ ਇੱਕ ਬਹੱਤਰ ਕਲਾ ਛੰਦ ਰਾਹੀਂ ਐਦਾਂ ਪੇਸ਼ ਕੀਤਾ। ਸੁਨਸਾਨ ਛਾਉਣੀਆਂ ਜੀ, ਰੌਣਕਾਂ ਘਟੀਆਂ ਹੋਣ, ਬੰਦ ਹੱਟੀਆਂ ਹੋਣ, ਨਾ ਮੈਚ ਕਰਨ ਨਾ ਕੈਚ, ਬਾਲ ਜੇ ਰੁਲਦੇ ਬੈਠ ਪਏ ਖੂੰਜੇ। ਹੁਣ ਸੂਟ ਇਸਤਰੀ ਨਾ ਰੇਸ਼ਮੀ ਟਾਈ ਕਦੇ ਨਾ ਲਾਈ, ਲਹਿੰਕਰ ਚੀਫ ਨਹੀਂ ਮੁਖ ਪੂੰਝੇ। ਪੈ ਗਿਆ।